ਬਾਈ ਅੱਜ ਧਨੌਲਾ ਸ਼ਹਿਰ 'ਚ ਜਿਹੜੀ ਜੋੜੀ ਕੋਲੇ ਆਪਾਂ ਖੜੇ ਆ ਸਾਡੇ ਗੁਆਂਢੀ ਪਿੰਡ ਤੋਂ ਨੇ ਤੇ ਇਹ ਕੰਮ ਕਰ ਰਿਹਾ ਜੋ ਆਪਣੇ ਫੀਲਡ 'ਚ ਇਹਨਾਂ ਦੇ ਦਫ਼ਤਰ ਅੱਗੇ ਨਾ ਤਾਂ ਕਦੇ ਕੋਈ ਧਰਨਾ ਲੱਗਿਆ, ਨਾ ਹੀ ਕੋਈ ਕਲੇਸ਼ ਪਿਆ, ਕਿਉਂਕਿ ਸਾਫ਼ ਸੁਥਰਾ ਕੰਮ ਕਰਦੇ ਆ ਤੇ ਬਾਹਰ ਜਾਣ ਦੇ ਵੀਜ਼ੇ ਲਗਵਾਉਂਦੇ ਆ। ਜਿਵੇਂ ਆਮ ਆਪਾਂ ਸਟੱਡੀ ਬੇਸ ਤੇ ਵਗ ਜਾਂਦੇ ਆ, ਉੱਥੇ ਫਿਰ ਪੜ੍ਹਨਾ ਵੀ ਪੈਂਦਾ, ਕੰਮ ਕਰਨਾ ਵੀ ਪੈਂਦਾ, ਕੰਮ ਘੱਟ ਮਿਲਦਾ ਹੈਗਾ, ਪਰ ਇਹ ਵਰਕ ਪਰਮਿਟ ਦੇ ਬਾਹਰ ਭੇਜ ਦਿੰਦੇ ਆ। ਨਿਊਜ਼ੀਲੈਂਡ ਜਾਂ ਯੂਰਪ ਦੇ ਕਿਸੇ ਵੀ ਦੇਸ਼ 'ਚ ਬਣੇ ਭੇਜ ਦੋਗੇ?
ਹਾਂਜੀ, ਕਿਸੇ ਵੀ ਕੰਟਰੀ 'ਚ।
ਪੈਸਾ ਬਣੇ ਬਹੁਤ ਲੱਗਦਾ ਹੈਗਾ ਬਾਹਰੇ ਜਾਣ ਤੇ ਕਈ ਵਾਰ ਏਜੰਟ ਠੱਗੀਆਂ ਕਰ ਜਾਂਦੇ ਹੈਗੇ, ਪੈਸੇ ਲੈ ਕੇ ਬਾਅਦ ਚ ਫੋਨ ਚੱਕਣੋਂ ਹੀ ਹਟ ਜਾਂਦੇ ਹੈਗੇ ਤੁਸੀਂ ਫਿਰ ਪੈਸੇ ਬਾਅਦ ਚ ਲੈਣੇ ਹੋ ਜਾਂ ਪਹਿਲਾਂ ਲੈਣੇ ਹੋਗੇ?
ਹਾਂਜੀ। ਨਹੀਂ, ਪੈਸੇ ਪੈਸੇ ਬਾਅਦ 'ਚ ਪੈਕੇਜ ਹੁੰਦਾ ਇਹਦਾ।
ਕਈ ਵਾਰ ਕਿਸੇ ਕੋਲੇ ਪੈਸਾ ਨਹੀਂ ਹੁੰਦਾ ਕੋਈ ਲੋਨ ਵਗੈਰਾ ਕਰਵਾ ਦਿੰਦੇ ਹੋਗੇ ਪੜ੍ਹਿਆ ਲਿਖਿਆ ਕਿੰਨਾ ਕੁ ਹੋਣਾ ਜ਼ਰੂਰੀ ਹੈ ਵਰਕ ਪਰਮਿਟ ਤੇ ਉਮਰ ਲਿਮਟ ਕੋਈ ਭੈਣੇ ਕਿੰਨੇ ਟਾਈਮ 'ਚ ਵੀਜ਼ਾ ਲਿਆ ਦੋਗੇ
ਹਾਂਜੀ ਲੋਨ ਕਰਵਾ ਦਿੰਦੇ ਹਾਂ। ਟੈਂਨਥ ਜ਼ਰੂਰੀ ਆ। ਨਹੀਂ ਉਮਰ ਏਟੀਨ ਪਲੱਸ। ਇਹ ਹਰੇਕ ਕੰਟਰੀ ਦਾ ਅਲੱਗ-ਅਲੱਗ ਪ੍ਰੋਸੀਜਰ ਆ। ਕਿਸੇ ਦਾ ਇੱਕ ਮੰਥ 'ਚ ਆ ਜਾਂਦਾ ਕਿਸੇ ਨੂੰ ਤਿੰਨ ਮੰਥ ਵੀ ਲੱਗ ਜਾਂਦੇ ਆ।
ਜਿਨ ਕਿ ਲਗਭਗ ਵੱਧ ਤੋਂ ਵੱਧ ਤਿੰਨ ਮੰਥ ਦੇ ਵਿੱਚ ਵੀਜ਼ਾ ਆ ਜਾਊਗਾ ਆ ਬਾਈ ਆਏ ਹੋਏ ਨੇ ਵੀਜ਼ੇ, ਆਹ ਵੇਖ ਲਓ ਤੁਸੀਂ, ਚੈੱਕ ਕਰ ਲਓ।
ਹਾਂਜੀ, ਤਿੰਨ ਮੰਥ ਦੇ ਵਿੱਚ ਆ ਜਾਂਦਾ।
ਮਹੀਨੇ ਦੇ ਵਿੱਚ ਘੱਟੋ ਘੱਟ 15 20 ਵੀਜ਼ੇ ਆਉਂਦੇ ਹੀ ਆਉਂਦੇ ਨੇ। ਤੇ ਜਿਹੜੇ ਸਟੂਡੈਂਟ ਬੈਠੇ ਨੇ ਭੈਣੇ, ਇਹ ਕੀ ਕਰ ਰਹੇ ਨੇ?
ਇਹ ਆਈਲੈਟਸ ਕਰ ਰਹੇ ਨੇ।
ਅੱਛਾ ਆਈਲੈਟਸ ਤੋਂ ਇਲਾਵਾ ਤੁਸੀਂ ਟਿਊਸ਼ਨ ਬਾਰੇ ਵੀ ਕੋਈ ਰੱਖੇ ਆਪਣੀ ਸਹੂਲਤ
ਹਾਂਜੀ ਟਿਊਸ਼ਨਸ ਵੀ ਦਿੰਦੇ ਆ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ।
ਅੱਛਾ ਜ਼ਿਆਦਾਤਰ ਮੈਥ ਦੇ ਟੀਚਰ ਬਹੁਤ ਘੱਟ ਹੁੰਦੇ ਹੈਗੇ ਫਿਰ ਮੈਥ ਦਾ ਵੀ ਆਪਾਂ ਟਿਊਸ਼ਨ ਵਗੈਰਾ ਰੱਖਦੇ ਹਾਂ
ਹਾਂਜੀ। ਹਾਂਜੀ ਦਿੰਦੇ ਆ ਮੇਰੀ ਖੁਦ ਦੀ ਨਾਨ ਮੈਡੀਕਲ ਕੀਤੀ ਹੋਈ ਆ।
ਚਲੋ ਵਧੀਆ ਗੱਲ ਆ ਭੈਣੇ ਧਨੌਲਾ ਸ਼ਹਿਰ ਦੇ ਵਿੱਚ ਆ ਬਾਈ ਇੱਕ ਵਾਰ ਭੈਣੇ ਆਪਣੀ ਲੋਕੇਸ਼ਨ ਦੱਸ ਦਿਓ
ਹਾਂਜੀ। Near H D F C bank Barnala road Dhanaula.
ਕੀ ਕਹਿਣਾ ਚਾਹੋਗੇ ਬਾਈ ਜਿਹੜੇ ਮਨ ਜਾ ਸੱਟੀ ਬੈਠੇ ਨੇ ਨਹੀਂ ਵੀਜ਼ੇ ਲੱਗੇ ਉਹਨਾਂ ਦੇ
ਵੀਰੇ ਇੱਕ ਵਾਰ ਆਪਣੇ ਕੋਲ ਆ ਕੇ ਜ਼ਰੂਰ ਇੱਥੇ ਆਉਣ ਅਤੇ ਉਹਨਾਂ ਨੂੰ ਇੱਕ ਵਾਰ ਆ ਕੇ ਇੱਥੇ ਸਾਡੇ ਤੋਂ ਪੁੱਛਣ, ਸਾਰਾ ਕੁਛ ਪਤਾ ਕਰਨ, ਆਲੇ ਦੁਆਲੇ ਤੋਂ ਪਤਾ ਕਰਨ, ਤਾਂ ਉਹਨਾਂ ਨੂੰ ਆਪਣਾ ਕਹਿੰਦਾ ਸਾਰਾ ਪਤਾ ਲੱਗ ਜਾਏਗਾ ਵੀ ਕਹਿੰਦੇ ਸਾਡਾ ਵੀਜ਼ਾ ਰੇਸ਼ੋ ਕੀ ਹੈ।
ਹਾਂਜੀ। ਹਾਂਜੀ ਹਾਂ ਹਾਂਜੀ ਹਾਂਜੀ ਜਾਣੀ ਕਿ ਵੀਜ਼ਾ ਸੌਖੀ ਲੱਗ ਜੂ ਨਿਊਜ਼ੀਲੈਂਡ ਦੇ ਕਈ ਵਾਰ ਬਾਈ ਕਿਸੇ ਨੇ ਨਹੀਂ ਵਰਕ ਪਰਮਿਟ ਤੇ ਜਾਣਾ ਹੁੰਦਾ, ਸਟੱਡੀ ਬੇਸ ਤੇ ਫਾਈਲ ਲਵਾਉਣੀ ਹੁੰਦੀ ਆ, ਉਹਨਾਂ ਲਈ?
ਵੀਜ਼ਾ ਆਰਾਮ ਨਾਲ ਵੀਰੇ। ਉਹਨਾਂ ਲਈ ਆਪਾਂ ਸਟੱਡੀ ਬੇਸ 'ਤੇ ਵੀ ਵੀਜ਼ਾ ਲਾਉਂਦੇ ਹਾਂ, ਜਿੱਦਾਂ ਕਿ ਇੰਗਲੈਂਡ, ਕਨੇਡਾ, ਅਮੈਰੀਕਾ, ਆਸਟ੍ਰੇਲੀਆ, ਸਾਰੇ ਕਿਤੋਂ ਦਾ ਆਪਾਂ ਵੀਜ਼ਾ ਲਗਵਾਉਂਦੇ ਹਾਂ। ਉਹਨਾਂ ਵਿੱਚ ਵੀ ਆਪਾਂ ਪੈਕੇਜ ਕਰਦੇ ਹਾਂ।
ਫਿਰ ਪੈਸੇ ਬਾਅਦ ਚ ਹੀ ਲੈਂਦੇ ਹੋ ਬਾਈ ਉਹ ਵੀ ਆਹ ਸਹੂਲਤ ਵਧੀਆ ਬਈ, ਨਾ ਤਾਂ ਕੋਈ ਰੌਲਾ ਪਵੇ ਹਨਾ।
ਪੈਸੇ ਬਾਅਦ ਦੇ ਵਿੱਚ।
ਆਪਾਂ ਵੇਖਦੇ ਆਂ ਵੀ ਆਮ ਰੌਲੇ ਪਈ ਜਾਂਦੇ ਆ, ਜਦੋਂ ਬੰਦੇ ਦੇ ਇੱਕ ਵਾਰ ਪੈਸੇ ਡੁੱਬ ਗਏ ਫਿਰ ਸਾਰੀ ਜ਼ਿੰਦਗੀ ਲਈ ਉਹਦਾ ਮਨ ਟੁੱਟ ਜਾਂਦਾ ਹੈਗਾ। ਸੋ ਪੈਸੇ ਬਾਅਦ ਚ ਨੇ, ਕੋਈ ਖਤਰੇ ਵਾਲੀ ਗੱਲ ਨਹੀਂ। ਕਿਸੇ ਨੇ ਵੀ ਵੀਜ਼ੇ ਸੰਬੰਧੀ ਕੋਈ ਵੀ ਰਾਏ ਮਸ਼ਵਰਾ ਲੈਣਾ ਹੈਗਾ, ਧਨੌਲਾ ਸ਼ਹਿਰ ਦੇ ਵਿੱਚ ਬਾਈ ਉਹਨਾਂ ਦਾ ਦਫ਼ਤਰ ਆ ਤੇ ਦਫ਼ਤਰ 3 ਸਾਲ ਪੁਰਾਣਾ ਹੈਗਾ। ਕੋਈ ਇੱਕ ਵਾਰ ਵੀ ਨਹੀਂ ਸਾਡੇ ਗੁਆਂਢ 'ਚ ਪਤੀ ਹੁੰਦਾ ਸ਼ਹਿਰਾਂ ਦਾ ਬਈ ਜਿਹਦਾ ਰੌਲਾ ਪੈਂਦਾ ਹੈਗਾ, ਉਹ ਤਾਂ ਅਖਬਾਰਾਂ 'ਚ ਖਬਰਾਂ ਆ ਜਾਂਦੀਆਂ ਨੇ। ਬਾਕੀ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹਨਾਂ ਦੀ ਕੋਈ ਵੀ ਇਹੀ ਜਿਹੀ ਗੱਲਬਾਤ ਨਹੀਂ ਰੌਲੇ ਵਾਲੀ। ਜਿਹੜਾ ਵੀ ਕੰਮ ਕਰਦੇ ਆ ਸਾਫ਼ ਸੁਥਰਾ ਕਰਦੇ ਆ। ਤੁਸੀਂ ਦਫ਼ਤਰ 'ਚ ਆ ਕੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਫਿਰ ਸਕਰੀਨ ਤੇ ਨੰਬਰ ਚੱਲ ਰਹੇ ਨੇ, ਇਹਨਾਂ ਤੇ ਫੋਨ ਕਰਕੇ ਵੀ ਗੱਲਬਾਤ ਕਰ ਸਕਦੇ ਹੋ। ਸੋ ਵੀਡੀਓ ਸ਼ੇਅਰ ਕਰਕੇ ਜਿਹੜੇ ਤੁਹਾਡੇ ਦੋਸਤ ਬਾਹਰ ਜਾਣ ਦੀ ਸੋਚ ਰਹੇ ਨੇ, ਨਹੀਂ ਉਹਨਾਂ ਦਾ ਕੁਝ ਬਾਹਰ ਜਾਣ ਦਾ ਬਣ ਰਿਹਾ, ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਕਿ ਉਹ ਵੀ ਆਪਣੀ ਜ਼ਿੰਦਗੀ ਬਣਾ ਸਕਣ, ਇੱਥੇ ਆ ਕੇ ਗੱਲਬਾਤ ਕਰ ਸਕਣ ਤੇ ਆਪਣਾ ਵੀਜ਼ਾ ਲਵਾ ਸਕਣ। ਧੰਨਵਾਦ ਜੀ।